ਬਰਨਿੰਗ ਵਹੀਕਲ, ਜਿਹੜਾ ਕਾਰ ਨੂੰ ਅੱਗ ਲੱਗੀ ਮਿਲੀ ਆ ਕੁਝ ਬਲਾਕ ਸੀ। ਇਨਵੈਸਟੀਗੇਟਰ ਇਹ ਕਹਿੰਦੇ ਆ ਕਿ ਸ਼ੂਟਿੰਗ ਟਾਰਗੇਟਡ ਸੀਗੀ, ਕੋਈ ਰੈਂਡਮ ਨਹੀਂ ਸੀ, ਤੱਕ ਕੇ ਮਾਰਿਆ ਉਹਨਾਂ ਨੇ। ਜਦੋਂ ਪੁਲਿਸ ਉੱਥੇ ਪਹੁੰਚੀ ਆ, ਉਹਨਾਂ ਨੇ ਇਹ ਦੇਖਿਆ ਕਿ ਇੱਕ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਪਿਆ ਉੱਥੇ, ਗੋਲੀਆਂ ਉਹਦੇ ਲੱਗੀਆਂ ਆ। ਸ਼ਾਮ ਨੂੰ ਬਰਨਬੀ ਦੇ ਵਿੱਚ, ਬੀਸੀ ਦੇ ਵਿੱਚ ਗੋਲੀ ਮਾਰੀ ਗਈ ਹੈ। ਪੁਲਿਸ ਨੂੰ ਫੋਨ ਆਇਆ ਲਗਭਗ ਸਾਢੇ ਪੰਜ ਵਜੇ ਸ਼ਾਮ ਨੂੰ ਕੈਨੇਡਾ ਵੇ ਦੇ ਤੇ ਬਾਉਂਡਰੀ ਰੋਡ ਦੇ ਨੇੜੇ। ਜਦੋਂ ਪੁਲਿਸ ਉੱਥੇ ਪਹੁੰਚੀ ਆ, ਉਹਨਾਂ ਨੇ ਇਹ ਦੇਖਿਆ ਕਿ ਇੱਕ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਪਿਆ ਉੱਥੇ, ਗੋਲੀਆਂ ਉਹਦੇ ਲੱਗੀਆਂ ਆ। ਉਹਨੂੰ ਆਇਡੈਂਟੀਫਾਈ ਉਹਦੀ ਕੀਤਾ ਗਿਆ, ਦਲਰਾਜ ਸਿੰਘ ਗਿੱਲ, ਅਠਾਈ ਸਾਲ ਉਹਦੀ ਉਮਰ ਆ, ਵੈਨਕੂਵਰ ਦਾ ਇਹ ਵਿਅਕਤੀ ਆ। ਪੁਲਿਸ ਨੇ ਕੋਸ਼ਿਸ਼ ਕੀਤੀ ਉਹਨੂੰ ਬਚਾਉਣ ਦੀ, ਪਰ ਉਹ ਮੌਕੇ ਤੇ ਹੀ ਉਹਦੀ ਮੌਤ ਹੋ ਗਈ। ਜਲਦੀ ਪੁਲਿਸ ਨੂੰ ਇੱਕ ਬਰਨਿੰਗ ਵਹੀਕਲ, ਜਿਹੜਾ ਕਾਰ ਨੂੰ ਅੱਗ ਲੱਗੀ ਮਿਲੀ ਆ ਕੁਝ ਬਲਾਕ ਸੀ ਦੂਰ, ਜਿਹਨੂੰ ਉਹ ਮੰਨਦੇ ਆ ਕਿ ਇਹ ਅਸਲ ਦੇ ਵਿੱਚ ਇਸ ਸ਼ੂਟਿੰਗ ਦੇ ਨਾਲ ਕਨੈਕਟ ਹੋਈ ਹੋਊਗੀ। ਇਸ ਕੇਸ ਨੂੰ ਜਿਹੜੇ ਇਨਵੈਸਟੀਗੇਟ ਆਪਣੇ ਹੈਗੀ ਆ ਆਈ ਹਿੱਟ ਦੀ ਟੀਮ ਆ, ਜਿਹੜੀ Integrated Homicide Investigator Team I HIT, ਉਹ ਹੁਣ ਹੈਂਡਲ ਕਰ ਰਹੀ ਆ। ਇਨਵੈਸਟੀਗੇਟਰ ਇਹ ਕਹਿੰਦੇ ਆ ਕਿ ਸ਼ੂਟਿੰਗ ਟਾਰਗੇਟਡ ਸੀਗੀ, ਕੋਈ ਰੈਂਡਮ ਨਹੀਂ ਸੀ, ਤੱਕ ਕੇ ਮਾਰਿਆ ਉਹਨਾਂ ਨੇ ਤੇ ਇਹਦਾ ਬੀਸੀ ਦੇ ਗੈਂਗ ਕਨਫਲਿਕਟ ਦੇ ਨਾਲ ਸੰਬੰਧ ਦੱਸਿਆ ਜਾ ਰਿਹਾ। ਨੇੜੇ ਰਹਿਣ ਵਾਲੇ ਕੁਝ ਰੈਜ਼ੀਡੈਂਟਸ ਨੇ ਦੱਸਿਆ ਕਿ ਉਹਨਾਂ ਨੇ ਪਹਿਲਾਂ ਦੇਖਿਆ ਕਿ ਜਿਹੜੀ ਇਹ ਆਵਾਜ਼ ਆ ਕੋਈ ਮਤਲਬ ਹਾਰਮਲੈਸ ਆ, ਪਰ ਬਾਅਦ ਦੇ ਵਿੱਚ ਉਹਨਾਂ ਨੇ ਰਿਅਲਾਈਜ਼ ਕੀਤਾ ਕਿ ਇਹ ਗੋਲੀਆਂ ਆ ਤੇ ਉਹਨਾਂ ਨੇ ਦੇਖਿਆ ਕਿ ਮਾਸਕ ਪਾਈ ਵਿਅਕਤੀ ਉੱਥੋਂ ਜਾ ਰਿਹਾ ਸੀ। ਪੁਲਿਸ ਇਹ ਕਹਿੰਦੀ ਆ ਕਿ ਕੋਈ ਹੁਣ ਉੱਥੇ ਆਨਗੋਇੰਗ ਡੇਂਜਰ ਨਹੀਂ ਆ ਪਬਲਿਕ ਨੂੰ, ਪਰ ਉਹ ਵਿਟਨੈਸ ਮੰਗ ਰਿਹਾ ਕਿ ਕਿਸੇ ਦੇ ਕੋਲ ਵੀ ਡੈਸ਼ ਕੈਮ ਫੁਟੇਜ ਹੋਵੇ ਤਾਂ ਉਹ ਆਈ ਹਿੱਟ ਦੇ ਨਾਲ ਸੰਪਰਕ ਕਰੇ। ਟਾਰਗੇਟਡ ਪਲੈਨਡ ਸ਼ੂਟਿੰਗ ਬਹੁਤ ਬੀਸੀ ਦੇ ਵਿੱਚ ਗੈਂਗ ਦਾ ਕਨਫਲਿਕਟ ਕੋਈ ਨਵਾਂ ਨਹੀਂ ਆ। ਬੀਸੀ ਦਾ ਗੈਂਗ ਕਨਫਲਿਕਟ ਮਤਲਬ ਕਈ ਸਾਲਾਂ ਤੋਂ ਐਸੇ ਤਰੀਕੇ ਨਾਲ ਚੱਲਦਾ ਆ ਰਿਹਾ। ਜਿਹੜਾ ਆਰਗੇਨਾਈਜ਼ਡ ਕ੍ਰਾਈਮ ਗਰੁੱਪ ਨੇ, ਉਹਨਾਂ ਦੇ ਵਿਚਕਾਰ ਲੜਾਈ ਹੁੰਦੀ ਰਹਿੰਦੀ ਆ। ਲੜਾਈ ਜਾਂ ਤਾਂ ਪਾਵਰ ਨੂੰ ਲੈ ਕੇ ਆ ਜਾਂ ਪੈਸੇ ਨੂੰ ਲੈ ਕੇ ਆ। ਮੇਨ ਰੀਜ਼ਨ ਜਿਹੜਾ ਬਹੁਤੀ ਇਹ ਵਾਇਲੈਂਸ ਆ, ਉਹਦਾ ਮੁੱਖ ਕਾਰਨ ਡਰੱਗ ਦੇ ਨਾਲ ਜੁੜਦਾ ਜਾ ਕੇ, ਡਰੱਗ ਟ੍ਰੈਫਿਕਿੰਗ ਦੇ ਨਾਲ ਜਾਂ ਟੈਰੀਟਰੀ ਕੰਟਰੋਲ ਦੇ ਨਾਲ, ਕਿ ਤੁਸੀਂ ਮੇਰੇ ਇਲਾਕੇ 'ਚ ਆ ਕੇ ਡਰੱਗ ਵੇਚੀ ਆ ਜਾਂ ਮੈਂ ਤੁਹਾਡੇ ਇਲਾਕੇ 'ਚ, ਜਾਂ ਇੱਦਾਂ ਹੋਇਆ। ਉਹ ਤੋਂ ਬਾਅਦ ਫਿਰ ਬਦਲਾ ਲੈਂਦੇ ਆ ਇਹ ਇੱਕ ਦੂਜੇ ਤੋਂ, ਜਿਹੜੇ ਰਾਈਵਲ ਗਰੁੱਪਸ ਨੇ ਉਹਨਾਂ ਦੇ ਨਾਲ ਇਹਨਾਂ ਦੀ ਲੜਾਈ ਚੱਲਦੀ ਆ। ਟਾਰਗੇਟਡ ਵਾਇਲੈਂਸ ਆ। ਸ਼ੂਟਿੰਗ ਆਮ ਤੌਰ ਦੇ ਉੱਤੇ ਪਲੈਨਡ ਹੁੰਦੀ ਆ, ਟਾਰਗੇਟਡ ਹੁੰਦੀ ਆ। ਮਤਲਬ ਇਹ ਆ ਕਿ ਜਿਹੜਾ ਸਸਪੈਕਟ ਆ ਉਹ ਵਿਕਟਮ ਨੂੰ ਜਾਣਦਾ ਹੁੰਦਾ ਆ। ਰੈਂਡਮ ਬਹੁਤ ਘੱਟ ਰੇਅਰ ਹੁੰਦਾ ਕਿ ਕਿਸੇ ਨੂੰ ਟਾਰਗੇਟ ਕੀਤਾ ਜਾਵੇ, ਪਰ ਸਟਿਲ ਕੋਈ ਵੀ ਰਿਸਕ ਦੇ ਉੱਤੇ ਹੋ ਸਕਦਾ। ਜਿਹੜਾ ਬਰਨਡ ਵਹੀਕਲ ਵਾਲਾ ਮਾਮਲਾ ਆ, ਗੈਂਗ ਆਮ ਤੌਰ ਦੇ ਉੱਤੇ ਕੀ ਕਰਦੇ ਆ, ਇੱਕ ਕਾਰ ਨੂੰ ਚੋਰੀ ਕਰਦੇ ਆ ਪਹਿਲਾਂ, ਫਿਰ ਉਸ ਚੋਰੀ ਕੀਤੀ ਕਾਰ ਦੇ ਨਾਲ ਗੋਲੀ ਮਾਰਦੇ ਆ ਉਸ ਕਾਰ ਦੇ ਵਿੱਚ ਜਾ ਕੇ, ਤੇ ਗੋਲੀ ਮਾਰਨ ਤੋਂ ਬਾਅਦ ਉਹਦੇ ਜਿਹੜੇ ਐਵੀਡੈਂਸ ਲੁਕਾਉਣ ਦੇ ਲਈ ਵੀ ਉਹਦੇ 'ਚ ਕੋਈ ਡੀਐਨਏ, ਫਿੰਗਰਪ੍ਰਿੰਟ ਜਾਂ ਕੋਈ ਲਾਇਸੈਂਸ ਪਲੇਟ ਕੁਛ ਨਾ ਹੋਵੇ, ਫਿਰ ਕਾਰ ਨੂੰ ਅੱਗ ਲਾ ਦਿੰਦੇ। ਜਦੋਂ ਇੱਕ ਥਾਂ ਦੇ ਉੱਤੇ ਘਟਨਾ ਵਾਪਰਦੀ ਹੈ, ਉਹਦੇ ਤੋਂ ਕੁਛ ਬਲੋਕ ਦੂਰ ਹੀ ਕੋਈ ਜਿਹੜੀ ਕਾਰ ਆ ਉਹ ਸੜਦੀ ਨਜ਼ਰ ਆਉਂਦੀ ਹੈ। ਸੋ ਪਬਲਿਕ ਇੰਪੈਕਟ ਇਹਦਾ ਬਹੁਤ ਜ਼ਿਆਦਾ, ਜਿਸ ਕਿਸਮ ਦਾ ਡਰ ਦਾ ਮਾਹੌਲ ਇੱਥੇ ਆਲੇ ਦੁਆਲੇ ਬਣਿਆ ਆ, ਦੋ ਕੁ ਦਿਨ ਸੁੱਖ ਦੇ ਲੰਘਦੇ ਆ ਤੇ ਉਹਦੇ ਤੋਂ ਬਾਅਦ ਲੋਅਰ ਮੈਨਲੈਂਡ ਦੇ ਵਿੱਚ ਕੋਈ ਲੋਅਰ ਮੇਨਲੈਂਡ ਦੇ ਵਿੱਚ ਇਦਾਂ ਦੀ ਕੋਈ ਨਾ ਕੋਈ ਘਟਨਾ ਜਿਹੜੀ ਆ ਉਹ ਫੇਰ ਵਾਪਰ ਜਾਂਦੀ ਹੈ। ਸ਼ਾਮ ਨੂੰ ਬਰਨਬੀ ਦੇ ਵਿੱਚ, ਬੀਸੀ ਦੇ ਵਿੱਚ ਗੋਲੀ ਮਾਰੀ ਗਈ ਹੈ। ਪੁਲਿਸ ਨੂੰ ਫੋਨ ਆਇਆ ਲਗਭਗ ਸਾਢੇ ਪੰਜ ਵਜੇ ਸ਼ਾਮ ਨੂੰ ਕੈਨੇਡਾ ਵੇ ਦੇ ਤੇ ਬਾਉਂਡਰੀ ਰੋਡ ਦੇ ਨੇੜੇ। ਜਦੋਂ ਪੁਲਿਸ ਉੱਥੇ ਪਹੁੰਚੀ ਆ, ਉਹਨਾਂ ਨੇ ਇਹ ਦੇਖਿਆ ਕਿ ਇੱਕ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਪਿਆ ਉੱਥੇ, ਗੋਲੀਆਂ ਉਹਦੇ ਲੱਗੀਆਂ ਆ। ਉਹਨੂੰ ਆਇਡੈਂਟੀਫਾਈ ਉਹਦੀ ਕੀਤਾ ਗਿਆ, ਦਲਰਾਜ ਸਿੰਘ ਗਿੱਲ, ਅਠਾਈ ਸਾਲ ਉਹਦੀ ਉਮਰ ਆ, ਵੈਨਕੂਵਰ ਦਾ ਇਹ ਵਿਅਕਤੀ ਆ। ਪੁਲਿਸ ਨੇ ਕੋਸ਼ਿਸ਼ ਕੀਤੀ ਉਹਨੂੰ ਬਚਾਉਣ ਦੀ, ਪਰ ਉਹ ਮੌਕੇ ਤੇ ਹੀ ਉਹਦੀ ਮੌਤ ਹੋ ਗਈ। ਜਲਦੀ ਪੁਲਿਸ ਨੂੰ ਇੱਕ ਬਰਨਿੰਗ ਵਹੀਕਲ, ਜਿਹੜਾ ਕਾਰ ਨੂੰ ਅੱਗ ਲੱਗੀ ਮਿਲੀ ਆ ਕੁਛ ਬਲਾਕ ਸੀ ਦੂਰ, ਜਿਹਨੂੰ ਉਹ ਮੰਨਦੇ ਆ ਕਿ ਇਹ ਅਸਲ ਦੇ ਵਿੱਚ ਇਸ ਸ਼ੂਟਿੰਗ ਦੇ ਨਾਲ ਕਨੈਕਟ ਹੋਈ ਹੋਊਗੀ। ਇਸ ਕੇਸ ਨੂੰ ਜਿਹੜੇ ਇਨਵੈਸਟੀਗੇਟ ਆਪਣੇ ਹੈਗੀ ਆ ਆਈ ਹਿੱਟ ਦੀ ਟੀਮ ਆ, ਜਿਹੜੀ Integrated Homicide Investigator Team I HIT, ਉਹ ਹੁਣ ਹੈਂਡਲ ਕਰ ਰਹੀ ਆ। ਇਨਵੈਸਟੀਗੇਟਰ ਇਹ ਕਹਿੰਦੇ ਆ ਕਿ ਸ਼ੂਟਿੰਗ ਟਾਰਗੇਟਡ ਸੀਗੀ, ਕੋਈ ਰੈਂਡਮ ਨਹੀਂ ਸੀ, ਤੱਕ ਕੇ ਮਾਰਿਆ ਉਹਨਾਂ ਨੇ, ਤੇ ਇਹਦਾ ਬੀਸੀ ਦੇ ਗੈਂਗ ਕਨਫਲਿਕਟ ਦੇ ਨਾਲ ਸੰਬੰਧ ਦੱਸਿਆ ਜਾ ਰਿਹਾ। ਨੇੜੇ ਰਹਿਣ ਵਾਲੇ ਕੁਝ ਰੈਜ਼ੀਡੈਂਟਸ ਨੇ ਦੱਸਿਆ ਕਿ ਉਹਨਾਂ ਨੇ ਪਹਿਲਾਂ ਦੇਖਿਆ ਕਿ ਜਿਹੜੀ ਇਹ ਆਵਾਜ਼ ਆ ਕੋਈ ਮਤਲਬ ਹਾਰਮਲੈਸ ਆ, ਪਰ ਬਾਅਦ ਦੇ ਵਿੱਚ ਉਹਨਾਂ ਨੇ ਰਿਅਲਾਈਜ਼ ਕੀਤਾ ਕਿ ਇਹ ਗੋਲੀਆਂ ਆ, ਤੇ ਉਹਨਾਂ ਨੇ ਦੇਖਿਆ ਕਿ ਮਾਸਕ ਪਾਈ ਵਿਅਕਤੀ ਉੱਥੋਂ ਜਾ ਰਿਹਾ ਸੀ। ਪੁਲਿਸ ਇਹ ਕਹਿੰਦੀ ਹੈ ਕਿ ਕੋਈ ਹੁਣ ਉੱਥੇ ਆਨਗੋਇੰਗ ਡੇਂਜਰ ਨਹੀਂ ਹੈ ਪਬਲਿਕ ਨੂੰ, ਪਰ ਉਹ ਵਿਟਨੈਸ ਮੰਗ ਰਿਹਾ ਕਿ ਕਿਸੇ ਦੇ ਕੋਲ ਵੀ ਡੈਸ਼ ਕੈਮ ਫੁਟੇਜ ਹੋਵੇ ਤਾਂ ਉਹ ਆਈ ਹਿੱਟ ਦੇ ਨਾਲ ਸੰਪਰਕ ਕਰੇ। ਟਾਰਗੇਟਡ ਪਲੈਨਡ ਸ਼ੂਟਿੰਗ ਬਹੁਤ, ਬੀਸੀ ਦੇ ਵਿੱਚ ਗੈਂਗ ਦਾ ਕਨਫਲਿਕਟ ਕੋਈ ਨਵਾਂ ਨਹੀਂ ਆ। ਬੀਸੀ ਦਾ ਗੈਂਗ ਕਨਫਲਿਕਟ ਮਤਲਬ ਕਈ ਸਾਲਾਂ ਤੋਂ ਐਸੇ ਤਰੀਕੇ ਨਾਲ ਚੱਲਦਾ ਆ ਰਿਹਾ। ਜਿਹੜਾ ਆਰਗੇਨਾਈਜ਼ਡ ਕ੍ਰਾਈਮ ਗਰੁੱਪ ਨੇ, ਉਹਨਾਂ ਦੇ ਵਿਚਕਾਰ ਲੜਾਈ ਹੁੰਦੀ ਰਹਿੰਦੀ ਆ। ਲੜਾਈ ਜਾਂ ਤਾਂ ਪਾਵਰ ਨੂੰ ਲੈ ਕੇ ਆ ਜਾਂ ਪੈਸੇ ਨੂੰ ਲੈ ਕੇ ਆ। ਮੇਨ ਰੀਜ਼ਨ ਜਿਹੜਾ ਬਹੁਤੀ ਇਹ ਵਾਇਲੈਂਸ ਆ, ਉਹਦਾ ਮੁੱਖ ਕਾਰਨ ਡਰੱਗ ਦੇ ਨਾਲ ਜੁੜਦਾ ਜਾ ਕੇ, ਡਰੱਗ ਟ੍ਰੈਫਿਕਿੰਗ ਦੇ ਨਾਲ ਜਾਂ ਟੈਰੀਟਰੀ ਕੰਟਰੋਲ ਦੇ ਨਾਲ, ਕਿ ਤੁਸੀਂ ਮੇਰੇ ਇਲਾਕੇ 'ਚ ਆ ਕੇ ਡਰੱਗ ਵੇਚੀ ਆ ਜਾਂ ਮੈਂ ਤੁਹਾਡੇ ਇਲਾਕੇ 'ਚ, ਜਾਂ ਇਦਾਂ ਹੋਇਆ। ਉਹ ਤੋਂ ਬਾਅਦ ਫਿਰ ਬਦਲਾ ਲੈਂਦੇ ਆ ਇਹ ਇੱਕ ਦੂਜੇ ਤੋਂ, ਜਿਹੜੇ ਰਾਈਵਲ ਗਰੁੱਪਸ ਨੇ ਉਹਨਾਂ ਦੇ ਨਾਲ ਇਹਨਾਂ ਦੀ ਲੜਾਈ ਚੱਲਦੀ ਆ। ਟਾਰਗੇਟਡ ਵਾਇਲੈਂਸ ਆ। ਸ਼ੂਟਿੰਗ ਆਮ ਤੌਰ ਦੇ ਉੱਤੇ ਪਲੈਨਡ ਹੁੰਦੀ ਆ, ਟਾਰਗੇਟਡ ਹੁੰਦੀ ਆ। ਮਤਲਬ ਇਹ ਆ ਕਿ ਜਿਹੜਾ ਸਸਪੈਕਟ ਆ ਉਹ ਵਿਕਟਮ ਨੂੰ ਜਾਣਦਾ ਹੁੰਦਾ ਆ। ਰੈਂਡਮ ਬਹੁਤ ਘੱਟ ਰੇਅਰ ਹੁੰਦਾ ਕਿ ਕਿਸੇ ਨੂੰ ਟਾਰਗੇਟ ਕੀਤਾ ਜਾਵੇ, ਪਰ ਸਟਿਲ ਕੋਈ ਵੀ ਰਿਸਕ ਦੇ ਉੱਤੇ ਹੋ ਸਕਦਾ। ਜਿਹੜਾ ਬਰਨਡ ਵਹੀਕਲ ਵਾਲਾ ਮਾਮਲਾ ਆ, ਗੈਂਗ ਆਮ ਤੌਰ ਦੇ ਉੱਤੇ ਕੀ ਕਰਦੇ ਆ, ਇੱਕ ਕਾਰ ਨੂੰ ਚੋਰੀ ਕਰਦੇ ਆ ਪਹਿਲਾਂ, ਫਿਰ ਉਸ ਚੋਰੀ ਕੀਤੀ ਕਾਰ ਦੇ ਨਾਲ ਗੋਲੀ ਮਾਰਦੇ ਆ ਉਸ ਕਾਰ ਦੇ ਵਿੱਚ ਜਾ ਕੇ, ਤੇ ਗੋਲੀ ਮਾਰਨ ਤੋਂ ਬਾਅਦ ਉਹਦੇ ਜਿਹੜੇ ਐਵੀਡੈਂਸ ਲੁਕਾਉਣ ਦੇ ਲਈ ਵੀ ਉਹਦੇ 'ਚ ਕੋਈ ਡੀਐਨਏ, ਫਿੰਗਰਪ੍ਰਿੰਟ ਜਾਂ ਕੋਈ ਲਾਇਸੈਂਸ ਪਲੇਟ ਕੁਛ ਨਾ ਹੋਵੇ, ਫਿਰ ਕਾਰ ਨੂੰ ਅੱਗ ਲਾ ਦਿੰਦੇ। ਜਦੋਂ ਇੱਕ ਥਾਂ ਦੇ ਉੱਤੇ ਘਟਨਾ ਵਾਪਰਦੀ ਹੈ, ਉਹਦੇ ਤੋਂ ਕੁਛ ਬਲੋਕ ਦੂਰ ਹੀ ਕੋਈ ਜਿਹੜੀ ਕਾਰ ਆ ਉਹ ਸੜਦੀ ਨਜ਼ਰ ਆਉਂਦੀ ਹੈ। ਸੋ ਪਬਲਿਕ ਇੰਪੈਕਟ ਇਹਦਾ ਬਹੁਤ ਜ਼ਿਆਦਾ। ਜਿਸ ਕਿਸਮ ਦਾ ਡਰ ਦਾ ਮਾਹੌਲ ਇੱਥੇ ਆਲੇ ਦੁਆਲੇ ਬਣਿਆ ਆ, ਦੋ ਕੁ ਦਿਨ ਸੁੱਖ ਦੇ ਲੰਘਦੇ ਆ ਤੇ ਉਹਦੇ ਤੋਂ ਬਾਅਦ ਲੋਅਰ ਮੈਨਲੈਂਡ ਦੇ ਵਿੱਚ ਕੋਈ ਲੋਅਰ ਮੇਨਲੈਂਡ ਦੇ ਵਿੱਚ ਇਦਾਂ ਦੀ ਕੋਈ ਨਾ ਕੋਈ ਘਟਨਾ ਜਿਹੜੀ ਆ ਉਹ ਫੇਰ ਵਾਪਰ ਜਾਂਦੀ ਹੈ। ਸ਼ਾਮ ਨੂੰ ਬਰਨਬੀ ਦੇ ਵਿੱਚ, ਬੀਸੀ ਦੇ ਵਿੱਚ ਗੋਲੀ ਮਾਰੀ ਗਈ ਹੈ। ਪੁਲਿਸ ਨੂੰ ਫੋਨ ਆਇਆ ਲਗਭਗ ਸਾਢੇ ਪੰਜ ਵਜੇ ਸ਼ਾਮ ਨੂੰ ਕੈਨੇਡਾ ਵੇ ਦੇ ਤੇ ਬਾਉਂਡਰੀ ਰੋਡ ਦੇ ਨੇੜੇ। ਜਦੋਂ ਪੁਲਿਸ ਉੱਥੇ ਪਹੁੰਚੀ ਆ, ਉਹਨਾਂ ਨੇ ਇਹ ਦੇਖਿਆ ਕਿ ਇੱਕ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਪਿਆ ਉੱਥੇ, ਗੋਲੀਆਂ ਉਹਦੇ ਲੱਗੀਆਂ ਆ। ਉਹਨੂੰ ਆਇਡੈਂਟੀਫਾਈ ਉਹਦੀ ਕੀਤਾ ਗਿਆ, ਦਲਰਾਜ ਸਿੰਘ ਗਿੱਲ, ਅਠਾਈ ਸਾਲ ਉਹਦੀ ਉਮਰ ਆ, ਵੈਨਕੂਵਰ ਦਾ ਇਹ ਵਿਅਕਤੀ ਆ। ਪੁਲਿਸ ਨੇ ਕੋਸ਼ਿਸ਼ ਕੀਤੀ ਉਹਨੂੰ ਬਚਾਉਣ ਦੀ, ਪਰ ਉਹ ਮੌਕੇ ਤੇ ਹੀ ਉਹਦੀ ਮੌਤ ਹੋ ਗਈ। ਜਲਦੀ ਪੁਲਿਸ ਨੂੰ ਇੱਕ ਬਰਨਿੰਗ ਵਹੀਕਲ, ਜਿਹੜਾ ਕਾਰ ਨੂੰ ਅੱਗ ਲੱਗੀ ਮਿਲੀ ਆ ਕੁਛ ਬਲਾਕ ਸੀ ਦੂਰ, ਜਿਹਨੂੰ ਉਹ ਮੰਨਦੇ ਆ ਕਿ ਇਹ ਅਸਲ ਦੇ ਵਿੱਚ ਇਸ ਸ਼ੂਟਿੰਗ ਦੇ ਨਾਲ ਕਨੈਕਟ ਹੋਈ ਹੋਊਗੀ। ਇਸ ਕੇਸ ਨੂੰ ਜਿਹੜੇ ਇਨਵੈਸਟੀਗੇਟ ਆਪਣੇ ਹੈਗੀ ਆ ਆਈ ਹਿੱਟ ਦੀ ਟੀਮ ਆ, ਜਿਹੜੀ Integrated Homicide Investigator Team I HIT, ਉਹ ਹੁਣ ਹੈਂਡਲ ਕਰ ਰਹੀ ਆ। ਇਨਵੈਸਟੀਗੇਟਰ ਇਹ ਕਹਿੰਦੇ ਆ ਕਿ ਸ਼ੂਟਿੰਗ ਟਾਰਗੇਟਡ ਸੀਗੀ, ਕੋਈ ਰੈਂਡਮ ਨਹੀਂ ਸੀ, ਤੱਕ ਕੇ ਮਾਰਿਆ ਉਹਨਾਂ ਨੇ ਤੇ ਇਹਦਾ ਬੀਸੀ ਦੇ ਗੈਂਗ ਕਨਫਲਿਕਟ ਦੇ ਨਾਲ ਸੰਬੰਧ ਦੱਸਿਆ ਜਾ ਰਿਹਾ। ਨੇੜੇ ਰਹਿਣ ਵਾਲੇ ਕੁਝ ਰੈਜ਼ੀਡੈਂਟਸ ਨੇ ਦੱਸਿਆ ਕਿ ਉਹਨਾਂ ਨੇ ਪਹਿਲਾਂ ਦੇਖਿਆ ਕਿ ਜਿਹੜੀ ਇਹ ਆਵਾਜ਼ ਆ ਕੋਈ ਮਤਲਬ ਹਾਰਮਲੈਸ ਆ, ਪਰ ਬਾਅਦ ਦੇ ਵਿੱਚ ਉਹਨਾਂ ਨੇ ਰਿਅਲਾਈਜ਼ ਕੀਤਾ ਕਿ ਇਹ ਗੋਲੀਆਂ ਆ ਤੇ ਉਹਨਾਂ ਨੇ ਦੇਖਿਆ ਕਿ ਮਾਸਕ ਪਾਈ ਵਿਅਕਤੀ ਉੱਥੋਂ ਜਾ ਰਿਹਾ ਸੀ। ਪੁਲਿਸ ਇਹ ਕਹਿੰਦੀ ਹੈ ਕਿ ਕੋਈ ਹੁਣ ਉੱਥੇ ਆਨਗੋਇੰਗ ਡੇਂਜਰ ਨਹੀਂ ਹੈ ਪਬਲਿਕ ਨੂੰ, ਪਰ ਉਹ ਵਿਟਨੈਸ ਮੰਗ ਰਿਹਾ ਕਿ ਕਿਸੇ ਦੇ ਕੋਲ ਵੀ ਡੈਸ਼ ਕੈਮ ਫੁਟੇਜ ਹੋਵੇ ਤਾਂ ਉਹ ਆਈ ਹਿੱਟ ਦੇ ਨਾਲ ਸੰਪਰਕ ਕਰੇ। ਟਾਰਗੇਟਡ ਪਲੈਨਡ ਸ਼ੂਟਿੰਗ ਬਹੁਤ ਬੀਸੀ ਦੇ ਵਿੱਚ ਗੈਂਗ ਦਾ ਕਨਫਲਿਕਟ ਕੋਈ ਨਵਾਂ ਨਹੀਂ ਆ। ਬੀਸੀ ਦਾ ਗੈਂਗ ਕਨਫਲਿਕਟ ਮਤਲਬ ਕਈ ਸਾਲਾਂ ਤੋਂ ਐਸੇ ਤਰੀਕੇ ਨਾਲ ਚੱਲਦਾ ਆ ਰਿਹਾ। ਜਿਹੜਾ ਆਰਗੇਨਾਈਜ਼ਡ ਕ੍ਰਾਈਮ ਗਰੁੱਪ ਨੇ, ਉਹਨਾਂ ਦੇ ਵਿਚਕਾਰ ਲੜਾਈ ਹੁੰਦੀ ਰਹਿੰਦੀ ਆ। ਲੜਾਈ ਜਾਂ ਤਾਂ ਪਾਵਰ ਨੂੰ ਲੈ ਕੇ ਆ ਜਾਂ ਪੈਸੇ ਨੂੰ ਲੈ ਕੇ ਆ। ਮੇਨ ਰੀਜ਼ਨ ਜਿਹੜਾ ਬਹੁਤੀ ਇਹ ਵਾਇਲੈਂਸ ਆ, ਉਹਦਾ ਮੁੱਖ ਕਾਰਨ ਡਰੱਗ ਦੇ ਨਾਲ ਜੁੜਦਾ ਜਾ ਕੇ, ਡਰੱਗ ਟ੍ਰੈਫਿਕਿੰਗ ਦੇ ਨਾਲ ਜਾਂ ਟੈਰੀਟਰੀ ਕੰਟਰੋਲ ਦੇ ਨਾਲ, ਕਿ ਤੁਸੀਂ ਮੇਰੇ ਇਲਾਕੇ 'ਚ ਆ ਕੇ ਡਰੱਗ ਵੇਚੀ ਆ ਜਾਂ ਮੈਂ ਤੁਹਾਡੇ ਇਲਾਕੇ 'ਚ, ਜਾਂ ਇਦਾਂ ਹੋਇਆ। ਉਹ ਤੋਂ ਬਾਅਦ ਫਿਰ ਬਦਲਾ ਲੈਂਦੇ ਆ ਇਹ ਇੱਕ ਦੂਜੇ ਤੋਂ, ਜਿਹੜੇ ਰਾਈਵਲ ਗਰੁੱਪਸ ਨੇ ਉਹਨਾਂ ਦੇ ਨਾਲ ਇਹਨਾਂ ਦੀ ਲੜਾਈ ਚੱਲਦੀ ਆ। ਟਾਰਗੇਟਡ ਵਾਇਲੈਂਸ ਆ। ਸ਼ੂਟਿੰਗ ਆਮ ਤੌਰ ਦੇ ਉੱਤੇ ਪਲੈਨਡ ਹੁੰਦੀ ਆ, ਟਾਰਗੇਟਡ ਹੁੰਦੀ ਆ। ਮਤਲਬ ਇਹ ਆ ਕਿ ਜਿਹੜਾ ਸਸਪੈਕਟ ਆ ਉਹ ਵਿਕਟਮ ਨੂੰ ਜਾਣਦਾ ਹੁੰਦਾ ਆ। ਰੈਂਡਮ ਬਹੁਤ ਘੱਟ ਰੇਅਰ ਹੁੰਦਾ ਕਿ ਕਿਸੇ ਨੂੰ ਟਾਰਗੇਟ ਕੀਤਾ ਜਾਵੇ, ਪਰ ਸਟਿਲ ਕੋਈ ਵੀ ਰਿਸਕ ਦੇ ਉੱਤੇ ਹੋ ਸਕਦਾ। ਜਿਹੜਾ ਬਰਨਡ ਵਹੀਕਲ ਵਾਲਾ ਮਾਮਲਾ ਆ, ਗੈਂਗ ਆਮ ਤੌਰ ਦੇ ਉੱਤੇ ਕੀ ਕਰਦੇ ਆ, ਇੱਕ ਕਾਰ ਨੂੰ ਚੋਰੀ ਕਰਦੇ ਆ ਪਹਿਲਾਂ, ਫਿਰ ਉਸ ਚੋਰੀ ਕੀਤੀ ਕਾਰ ਦੇ ਨਾਲ ਗੋਲੀ ਮਾਰਦੇ ਆ ਉਸ ਕਾਰ ਦੇ ਵਿੱਚ ਜਾ ਕੇ, ਤੇ ਗੋਲੀ ਮਾਰਨ ਤੋਂ ਬਾਅਦ ਉਹਦੇ ਜਿਹੜੇ ਐਵੀਡੈਂਸ ਲੁਕਾਉਣ ਦੇ ਲਈ ਵੀ ਉਹਦੇ 'ਚ ਕੋਈ ਡੀਐਨਏ, ਫਿੰਗਰਪ੍ਰਿੰਟ ਜਾਂ ਕੋਈ ਲਾਇਸੈਂਸ ਪਲੇਟ ਕੁਛ ਨਾ ਹੋਵੇ, ਫਿਰ ਕਾਰ ਨੂੰ ਅੱਗ ਲਾ ਦਿੰਦੇ। ਜਦੋਂ ਇੱਕ ਥਾਂ ਦੇ ਉੱਤੇ ਘਟਨਾ ਵਾਪਰਦੀ ਹੈ, ਉਹਦੇ ਤੋਂ ਕੁਛ ਬਲੋਕ ਦੂਰ ਹੀ ਕੋਈ ਜਿਹੜੀ ਕਾਰ ਆ ਉਹ ਸੜਦੀ ਨਜ਼ਰ ਆਉਂਦੀ ਹੈ।
ਪਬਲਿਕ ਇੰਪੈਕਟ ਇਹਦਾ ਬਹੁਤ ਜ਼ਿਆਦਾ। ਜਿਸ ਕਿਸਮ ਦਾ ਡਰ ਦਾ ਮਾਹੌਲ ਇੱਥੇ ਆਲੇ ਦੁਆਲੇ ਬਣਿਆ ਆ, ਦੋ ਕੁ ਦਿਨ ਸੁੱਖ ਦੇ ਲੰਘਦੇ ਆ ਤੇ ਉਹਦੇ ਤੋਂ ਬਾਅਦ ਲੋਅਰ ਮੈਂਡ ਦੇ ਵਿੱਚ ਕੋਈ ਲੋਅਰ ਮੇਨਲੈਂਡ ਦੇ ਵਿੱਚ ਇਦਾਂ ਦੀ ਕੋਈ ਨਾ ਕੋਈ ਘਟਨਾ ਜਿਹੜੀ ਆ ਉਹ ਫੇਰ ਵਾਪਰ ਜਾਂਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।